ਜਿਹੜਾ ਸਾਡਾ ਗੁਰੂ ਹੈ ਨਾ, ਇਹ ਕੌਡੀ ਤੇ ਗੁਰਮੁਖੋ ਪਰਲੋਕ ਸਵਾਰ ਦਿੰਦਾ, ਇਹ ਕੌਡੀ ਤੇ ਪਰਲੋਕ ਸਵਾਰ ਦਿੰਦਾ ਜੀ, ਇਹ ਹੈ ਸੱਚਾ ਪਾਤਸ਼ਾਹ ਜੀ। ਹੋਇਆ ਕੀ, ਘਰ ਵਾਲੀ ਨੂੰ ਕਹਿਣ ਲੱਗਾ ਵੀ ਭਾਗਾਂ ਵਾਲੀਏ, ਆ ਲੈ ਟਕਾ ਤੇ ਬੱਚਿਆਂ ਦੀ ਰੋਟੀ ਦਾ ਆਰ ਪਾਰ ਕਰ, ਤੇ ਇੱਕ ਟਕੇ ਦੇ ਨਾਲ ਮੈਂ ਪਰਲੋਕ ਸਵਾਰ ਆਵਾਂ। ਇਹ ਗੁਰੂ ਨਾਨਕ ਦਾ ਘਰ ਜੇ ਜਿਹੜਾ ਇੱਕ ਟਕੇ ਤੇ ਪਰਲੋਕ ਸਵਾਰ ਦਿੰਦਾ। ਇਤਿਹਾਸ ਹੈ, ਮੈਂ ਆਪਣੇ ਕੋਲੋਂ ਗੱਲ ਨਹੀਂ ਜੇ ਘੜੀ। ਟਕਾ ਲੈ ਕੇ ਤੁਰ ਪਿਆ। ਜਹਾਂਗੀਰ ਬਾਦਸ਼ਾਹ ਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੇ ਤੰਬੂ ਲਾਗੇ ਲਾਗੇ ਸਨ। ਉਹਨੂੰ ਪਤਾ ਨਹੀਂ ਵਿਚਾਰੇ ਨੂੰ। ਉਹਨੇ ਮੁਲਾਜ਼ਮਾਂ ਨੂੰ ਪੁੱਛਿਆ ਵੀ ਮੈਂ ਸੱਚੇ ਪਾਤਸ਼ਾਹ ਨੂੰ ਮਿਲਣਾ, ਤੇ ਮੁਲਾਜ਼ਮਾਂ ਨੂੰ ਕੀ ਸੱਚਾ ਪਾਤਸ਼ਾਹ ਕਿਹਨੂੰ ਕਹਿੰਦੇ ਨੇ? ਉਹਨਾਂ ਜਹਾਂਗੀਰ ਦੇ ਤੰਬੂ ਵਿੱਚ ਵਾੜ ਦਿੱਤਾ। ਜਦੋਂ ਬਾ- ਜਹਾਂਗੀਰ ਬਾਦਸ਼ਾਹ ਕੋਲ ਗਿਆ ਨਾ, ਹੁਣ ਸਿੱਖ ਧਿਆਨ ਦਿਆ ਜੇ ਥੋੜਾ ਜਿਹਾ, ਇਕਾਗਰ ਹੋ। ਉਹਨੇ ਬਾਦਸ਼ਾਹ ਜਹਾਂਗੀਰ ਦੇ ਅੱਗੇ ਟਕਾ ਰੱਖ ਕੇ ਮੱਥਾ ਟੇਕਿਆ, ਤੇ ਉਹ ਗਰੀਬ ਬੰਦਾ ਸੀ, ਉਹਦੇ ਕੱਪੜੇ ਵੀ ਉਹੋ ਜਿਹੇ ਮੈਲੇ ਕੁਚੈਲੇ। ਉਹਨੇ ਵੇਖਿਆ ਤੇ ਕਹਿਣ ਲੱਗਾ ਬੰਦਾ ਕੋਈ ਗਰੀਬ ਹੈ। ਕਹਿਣ ਲੱਗਾ ਭਾਈ ਤੂੰ ਕੌਣ ਹੈ, ਕਿਵੇਂ ਆਇਆ? ਕਹਿੰਦਾ ਜੀ ਗਰੀਬ ਸਿੱਖ ਆ, ਮੇਰੇ ਤੇ ਕਿਰਪਾ ਕਰ, ਮੈਂ ਲੋਕ ਪਰਲੋਕ ਸਵਾਰ ਦੇ। ਬਾਦਸ਼ਾਹ ਹੈਰਾਨ ਹੋ ਕਹਿਣ ਲੱਗਾ ਭੋਲਾ ਕਮਲਾ ਬੰਦਾ ਹੈ, ਮੇਰੇ ਕੋਲ ਲੋਕ ਪਰਲੋਕ ਕਿੱਥੇ? ਕਹਿਣ ਲੱਗਾ ਭਾਈ ਤੂੰ ਭੁਲੇਖੇ ਨਾਲ ਆ ਗਿਆ, ਮੈਂ ਲੋਕ ਪਰਲੋਕ ਜੋਗਾ ਨਹੀਂ, ਪਰ ਮੈਂ ਬਾਦਸ਼ਾਹ ਹਿੰਦੁਸਤਾਨ ਦਾ, ਮੈਂ ਤੇਰੀ ਗਰੀਬੀ ਵੇਖ ਕੇ ਮੈਨੂੰ ਤਰਸ ਆ, ਮੈਂ ਤੈਨੂੰ ਦੋ ਪਿੰਡ ਦੇ ਦੇਣਾ। ਗਰੀਬ ਸਿੱਖ ਨੇ ਜਹਾਂਗੀਰ ਬਾਦਸ਼ਾਹ ਦੇ ਅੱਗੋਂ ਟਕਾ ਚੁੱਕ ਲਿਆ। ਜਦੋਂ ਬਾਦਸ਼ਾਹ ਦੇ ਅੱਗੋਂ ਟਕਾ ਚੁੱਕ ਲਿਆ ਨਾ, ਬਾਦਸ਼ਾਹ ਦਾ ਮੱਥਾ ਠਣਕਿਆ ਵੀ ਸਿੱਖ ਕਿਹੋ ਜਿਹੇ ਨੇ। ਟਕਾ ਲੈ ਕੇ ਸਿੱਖ ਤੁਰ ਪਿਆ, ਮਗਰ ਮਗਰ ਬਾਦਸ਼ਾਹ। ਤੇ ਜਦੋਂ ਉਹਨੇ ਜਹਾਂਗੀਰ ਦੇ ਅੱਗੇ ਜ- ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੇ ਅੱਗੇ ਜਾ ਕੇ ਟਕਾ ਰੱਖਿਆ ਨਾ, ਤੇ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਕਹਿੰਦੇ ਸਿੱਖਾ ਨਿਹਾਲ ਨਿਹਾਲ ਨਿਹਾਲ। ਤੇ ਜਹਾਂਗੀਰ ਧੜੰਮ ਕਰਕੇ ਡਿੱਗ ਪਿਆ। ਕਹਿਣ ਲੱਗਾ ਮੈਨੂੰ ਅੱਜ ਪਤਾ ਲੱਗਾ ਤੈਨੂੰ ਸੱਚਾ ਪਾਤਸ਼ਾਹ ਕਿਉਂ ਕਹਿੰਦੇ ਨੇ, ਮੈਨੂੰ ਅੱਜ ਪਤਾ ਲੱਗਾ, ਮੈਨੂੰ ਭੁਲੇਖਾ ਸੀ ਤੈਨੂੰ ਸੱਚਾ ਪਾਤਸ਼ਾਹ ਕਿਉਂ ਕਹਿੰਦੇ, ਤੂੰ ਤਾਂ ਟਕੇ ਤੇ ਕਹਿ ਦਿੱਤਾ ਨਿਹਾਲ ਨਿਹਾਲ ਨਿਹਾਲ।